ਤਲਵੰਡੀ ਰੇਲਵੇ ਸਟੇਸ਼ਨ ਹਨੇਰੇ 'ਚ। ਹਾਂਜੀ ਬਿਲਕੁਲ, ਤਲਵੰਡੀ ਰੇਲਵੇ ਸਟੇਸ਼ਨ ਹਨੇਰੇ 'ਚ ਤੁਸੀਂ ਦੇਖ ਰਹੇ ਹੋ। ਅੱਜ 24 ਮਈ, ਦਿਨ ਸ਼ਨੀਵਾਰ ਤੇ ਸ਼ਾਮ ਦਾ ਸਮਾਂ ਹੈ। ਬਿਜਲੀ ਜਾ ਚੁੱਕੀ ਆ, ਹਨੇਰੀ, ਝੱਖੜ, ਤੂਫਾਨ ਰੂਪੀ ਹਵਾਵਾਂ ਚੱਲ ਰਹੀਆਂ, ਜਿਸ ਕਾਰਨ ਬਿਜਲੀ ਚੁਫੇਰੇ ਗੁੱਲ ਆ ਤੇ ਇਸ ਦਾ ਪੂਰਾ ਅਸਰ ਤਲਵੰਡੀ ਰੇਲਵੇ ਸਟੇਸ਼ਨ ਤੇ ਵੀ ਦੇਖਣ ਨੂੰ ਮਿਲ ਰਿਹਾ ਹੈ। ਤੁਸੀਂ ਦੇਖ ਰਹੇ ਹੋ, ਜਿਹੜੀ ਟ੍ਰੇਨ ਆ ਉਹ ਰੇਲਵੇ ਸਟੇਸ਼ਨ ਤਲਵੰਡੀ ਪਹੁੰਚ ਰਹੀ ਹੈ। ਉਧਰੋਂ ਹਨੇਰਾ ਹੋ ਰਿਹਾ ਹੈ, ਅਸਮਾਨ 'ਚ ਬਿਜਲੀ ਗਰਜ ਰਹੀ ਹੈ, ਬਾਰਿਸ਼ ਹੋ ਰਹੀ ਹੈ ਅਤੇ ਇੱਧਰ ਬਿਜਲੀ ਜਿਹੜੀ ਉਹ ਪੂਰੀ ਤਰ੍ਹਾਂ ਗੁੱਲ ਆ। ਬਿਜਲੀ ਨਾ ਹੋਣ ਕਰਕੇ ਜਿਹੜਾ ਰੇਲਵੇ ਸਟੇਸ਼ਨ ਤਲਵੰਡੀ ਭਾਈ ਘੁੱਪ ਹਨੇਰੇ 'ਚ, ਜਿਸ ਕਾਰਨ ਯਾਤਰੀਆਂ ਨੂੰ ਆਉਣ ਜਾਣ ਸਮੇਂ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। ਤੁਸੀਂ ਦੇਖ ਰਹੇ ਹੋ ਰੇਲਵੇ ਸਟੇਸ਼ਨ ਤਲਵੰਡੀ ਭਾਈ ਦੇ ਲਾਈਵ ਦ੍ਰਿਸ਼। ਭਾਰੀ ਤੂਫਾਨ ਝੱਖੜ ਕਾਰਨ ਬਿਜਲੀ ਦੇ ਖੰਭੇ, ਤਾਰਾਂ ਪੂਰੀ ਤਰ੍ਹਾਂ ਟੁੱਟਣ ਦੀਆਂ ਖਬਰਾਂ ਹੈ ਅਤੇ ਇਲਾਕੇ ਭਰ 'ਚ ਜਿਹੜੀ ਬਿਜਲੀ ਉਹ ਜਾ ਚੁੱਕੀ ਆ ਤੇ ਇਹਦੇ ਸਾਫ਼ ਦ੍ਰਿਸ਼ ਤੁਸੀਂ ਤਲਵੰਡੀ ਭਾਈ ਰੇਲਵੇ ਸਟੇਸ਼ਨ ਤੋਂ ਦੇਖੇ।